ਕਿਸਾਨ ਵੀਰੋ, ਜੇਕਰ ਤੁਹਾਡਾ ਵੀ jhona ਰੁਕਿਆ ਹੋਇਆ, ਚੱਲ ਨਹੀਂ ਰਿਹਾ, ਫਸਿਆ ਜਿਹਾ ਹੋਇਆ, ਤਾਂ ਇਹ ਵੀਡੀਓ ਸਿਰਫ ਅਤੇ ਸਿਰਫ ਤੁਹਾਡੇ ਲਈ ਹੈ। ਇਸ ਵੀਡੀਓ ਨੂੰ ਪੂਰੇ ਧਿਆਨ ਨਾਲ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਿਓ ਤੇ ਵੀਡੀਓ ਰਾਹੀਂ ਸਾਂਝੀ ਕੀਤੀ ਜਾ ਰਹੀ ਜਾਣਕਾਰੀ ਤੇ ਗੰਭੀਰਤਾਪੂਰਵਕ ਅਮਲ ਕਰਿਓ, ਤੁਹਾਨੂੰ ਇਹਦੇ ਬੇਹੱਦ ਸ਼ਾਨਦਾਰ ਅਤੇ ਜ਼ਬਰਦਸਤ ਨਤੀਜੇ ਹਾਸਲ ਹੋਣਗੇ। ਤੁਹਾਡਾ ਰੁਕਿਆ ਹੋਇਆ, ਫਸਿਆ ਹੋਇਆ jhona ਜਿਹੜਾ ਹੈਗਾ ਉਹ ਛਾਲਾਂ ਮਾਰਦਾ ਗਰੋਥ ਕਰਨ ਲੱਗ ਜਾਵੇਗਾ। ਸਤਿ ਸ੍ਰੀ ਅਕਾਲ ਜੀ, ਮੈਂ gurpreet ddabrikhana। ਤੁਸੀਂ ਜੁੜੇ ਹੋਏ ਹੋ ਸਾਡੇ YouTube channel Naturalfarming ਕੁਦਰਤੀ ਖੇਤੀ ਅਤੇ Facebook page Naturalfarming Gurpreet Singh Dabrikhana ਦੇ ਨਾਲ। ਸੋ ਦੋਸਤੋ, ਪਿਛਲੇ ਕਈ ਦਿਨਾਂ ਤੋਂ ਕਈ ਕਿਸਾਨ ਭਰਾਵਾਂ ਦੇ ਫੋਨ ਆਏ, ਇੱਕ ਹੀ ਸਵਾਲ ਸੀ, ਬਾਈ ਜੀ ਸਾਡਾ jhona ਚੱਲ ਨਹੀਂ ਰਿਹਾ, ਫਸਿਆ ਜਿਹਾ ਹੋਇਆ। ਮੈਂ ਉਹਨਾਂ ਨੂੰ ਮੋੜਵਾਂ ਸਵਾਲ ਕੀਤਾ ਕਿ ਤੁਹਾਡੇ ਝੋਨੇ ਦੀਆਂ ਜੜ੍ਹਾਂ ਦੀ ਹਾਲਤ ਕਿਸ ਤਰ੍ਹਾਂ ਦੀ ਹੈ, ਤੇ ਉਹਨਾਂ ਦਾ ਜਵਾਬ ਸੀ ਜੜ੍ਹਾਂ ਤਾਂ ਠੀਕ ਹੈ ਪਰ ਮਸਲਾ ਕੀ ਹੈ ਸਮਝ ਨਹੀਂ ਆ ਰਿਹਾ। ਮੈਂ ਉਹਨਾਂ ਨੂੰ ਇੱਕ ਬੇਨਤੀ ਕੀਤੀ ਕਿ ਭਾਈ ਆਪੋ ਆਪਣੇ ਝੋਨੇ ਦੇ ਉਹਨਾਂ ਬੂਟਿਆਂ ਨੂੰ ਪੱਟੋ ਜਿਹੜੇ ਪੀਲੇ ਪੈ ਕੇ ਕੁਮਲਾਉਂਦੇ ਹੋਏ ਜਾਂ ਗਰੋਥ ਨਹੀਂ ਕਰਦੇ ਪਏ, ਉਹਨਾਂ ਬੂਟਿਆਂ ਨੂੰ ਜੜ੍ਹ ਸਮੇਤ ਪੱਟੋ। ਇੱਕ ਦੋ ਬੂਟਿਆਂ ਨੂੰ ਜੜ੍ਹ ਧੋ ਕੇ ਜੜ੍ਹਾਂ ਦੀ ਫੋਟੋ ਮੈਨੂੰ ਭੇਜੋ। ਤੇ ਉਹਨਾਂ ਨੇ ਉੱਦਾਂ ਹੀ ਕੀਤਾ, ਜੜ੍ਹਾਂ ਦੀਆਂ ਫੋਟੋਆਂ ਮੇਰੇ ਨਾਲ ਸਾਂਝੀਆਂ ਕੀਤੀਆਂ ਤੇ ਉਹ ਫੋਟੋਆਂ ਇਸ ਵੇਲੇ ਤੁਹਾਡੇ ਰੂਬਰੂ ਆ, ਤੁਹਾਡੀ ਸਕਰੀਨ ਤੇ ਆ। ਇਹ ਜੜ੍ਹਾਂ ਫੰਗਸ ਦੇ ਨਾਲ ਬੁਰੀ ਤਰ੍ਹਾਂ ਨੁਕਸਾਨੀਆਂ ਹੋਈਆਂ ਜੜ੍ਹਾਂ, ਜੜ੍ਹਾਂ ਦਾ ਰੰਗ ਭੂਰਾ, ਇੱਥੋਂ ਤੱਕ ਕਿ ਕਾਲਾ ਵੀ ਹੋ ਚੁੱਕਿਆ। ਹੁਣ ਇਹਨਾਂ ਜੜ੍ਹਾਂ ਨੂੰ ਸਾਡੇ ਕਿਸਾਨ ਭਰਾ ਕਹਿੰਦੇ ਆ ਕਿ ਜੜ੍ਹਾਂ ਸਹੀ ਆ, ਜਾਣੀ ਕਿ ਕਿਸਾਨ ਭਰਾਵਾਂ ਨੂੰ ਇਹ ਸਮਝ ਨਹੀਂ ਹੈਗੀ ਕਿ ਸਹੀ ਜੜ੍ਹਾਂ ਕਿਹੜੀਆਂ ਹੁੰਦੀਆਂ। ਸਹੀ ਜੜ੍ਹਾਂ ਦਾ ਰੰਗ ਹੁੰਦਾ ਜੀ ਦੂਧੀਆ ਚਿੱਟਾ, ਚਿੱਟੀਆਂ ਦੂਧੀਆ ਜੜ੍ਹਾਂ ਨੂੰ ਸਹੀ ਜੜ੍ਹਾਂ ਮੰਨਿਆ ਜਾਂਦਾ, ਤੇ ਜਿਹੜੀਆਂ ਜੜ੍ਹਾਂ ਹਲਕੀਆਂ ਵੀ ਪੀਲੀਆਂ ਹੋਣ ਜਾਂ ਭੂਰੀਆਂ ਹੋ ਜਾਣ ਜਾਂ ਅੱਗੇ ਕਾਲੀਆਂ ਹੋ ਚੁੱਕੀਆਂ ਹੋਣ, ਤਾਂ ਉਹ ਜੜ੍ਹਾਂ ਨੂੰ ਆਪਾਂ ਠੀਕ ਜੜ੍ਹਾਂ ਦੀ ਸ਼੍ਰੇਣੀ ਵਿੱਚ ਨਹੀਂ ਰੱਖ ਸਕਦੇ। ਇਹ ਜਿਹੜੀਆਂ ਜੜ੍ਹਾਂ ਇਹ ਫੰਗਸ ਦੀਆਂ ਸ਼ਿਕਾਰ ਹੋ ਚੁੱਕੀਆਂ ਬੁਰੀ ਤਰ੍ਹਾਂ, ਇਹਨਾਂ ਨੂੰ ਫੰਗਸ ਲੱਗ ਚੁੱਕੀ ਆ, ਨਤੀਜੇ ਵਜੋਂ ਜੜ੍ਹਾਂ ਗਲਣੀਆਂ ਸ਼ੁਰੂ ਹੋ ਚੁੱਕੀਆਂ, ਜੜ੍ਹਾਂ ਨੁਕਸਾਨੀਆਂ ਜਾ ਚੁੱਕੀਆਂ। ਅਜਿਹੀ ਹਾਲਤ ਦੇ ਵਿੱਚ ਜਿਹੜੇ ਪੌਦੇ ਆ ਉਹ ਜੜ੍ਹਾਂ ਰਾਹੀਂ ਜਿਹੜੀ ਖੁਰਾਕ ਉਹਨਾਂ ਨੂੰ ਜ਼ਮੀਨ ਚੋਂ ਮਿਲਣੀ ਸੀ ਜਾਂ ਤੁਸੀਂ ਬਾਹਰੋਂ ਫਸਲ ਨੂੰ ਪਾਉਣੀ ਸੀ, ਉਹ ਨਹੀਂ ਗ੍ਰਹਿਣ ਕਰ ਪਾਉਂਦੇ, ਤੇ ਨਤੀਜੇ ਵਜੋਂ ਖੁਰਾਕ ਦੀ ਅਣਹੋਂਦ ਦੇ ਵਿੱਚ, ਖੁਰਾਕ ਦੀ ਘਾਟ ਦੇ ਵਿੱਚ ਪੌਦੇ ਤਾਂਹ ਤੋਂ ਲੈ ਕੇ ਠਾਂ ਤੱਕ ਇੱਕਸਾਰ ਕੁਮਲਾਉਂਦੇ ਹੋਏ ਸੁੱਕਣੇ ਸ਼ੁਰੂ ਹੋ ਜਾਂਦੇ ਆ। ਸੋ ਬਿਮਾਰ ਜੜ੍ਹਾਂ ਵਾਲੇ ਪੌਦੇ ਖੁਰਾਕ ਨਹੀਂ ਲੈ ਪਾਉਂਦੇ, ਨਤੀਜੇ ਵਜੋਂ ਉਹਨਾਂ ਦੀ ਗਰੋਥ ਰੁਕ ਜਾਂਦੀ ਹੈ। ਹੁਣ ਜੇ ਗਰੋਥ ਮੁੜ ਬਹਾਲ ਕਰਨੀ ਹੈ ਤਾਂ ਆਪਾਂ ਨੂੰ ਜੜ੍ਹਾਂ ਦਾ ਇਲਾਜ ਕਰਨਾ ਪਊਗਾ। ਸੋ ਜੜ੍ਹਾਂ ਦਾ ਇਲਾਜ ਐਮਰਜੈਂਸੀ ਆਪਾਂ ਕੀ ਕਰ ਸਕਦੇ ਹਾਂ, ਉਹ ਨੋਟ ਕਰ ਲਓ।
ਪ੍ਰਤੀ ਏਕੜ ਇੱਕ ਕਿਲੋ ਚਿੱਟੀ ਫਟਕੜੀ ਲੈਣੀ ਆ, ਉਹਨੂੰ ਸੇਬੇ ਵਾਲੀ ਬੋਰੀ ਦੇ ਕਿਸੇ ਟੋਟੇ 'ਚ ਲਪੇਟ ਕੇ ਪਾਣੀ ਲਾਉਂਦੇ ਸਮੇਂ ਨੱਕੇ ਤੇ ਰੱਖ ਦਿਓ ਝੋਨੇ ਦੇ, ਤੇ ਉਹ ਜਿਹੜਾ ਪਾਣੀ ਆ ਫਟਕੜੀ ਵਾਲਾ ਜਦੋਂ ਖੇਤ 'ਚ ਐਂਟਰ ਕਰੂਗਾ, ਉਹ ਆਪਣੇ ਐਂਟੀ ਫੰਗਲ, ਐਂਟੀਬਾਇਓਟਿਕ, ਐਂਟੀਸੈਪਟਿਕ ਤੇ ਐਂਟੀਵਾਇਰਲ ਗੁਣਾਂ ਕਰਕੇ ਤੁਹਾਡੇ ਝੋਨੇ ਦੀਆਂ ਜੜ੍ਹਾਂ ਨੂੰ ਰੋਗ ਮੁਕਤ ਵੀ ਕਰ ਦੇਗਾ, ਯਾਨੀ ਕਿ ਫੰਗਸ ਤੋਂ ਮੁਕਤ ਵੀ ਕਰ ਦੇਗਾ, ਤੇ ਨਾਲ ਦੀ ਨਾਲ ਜਿਹੜਾ ਡੈਮੇਜ ਹੋਇਆ, ਜੜ੍ਹਾਂ ਨੂੰ ਨੁਕਸਾਨ ਪਹੁੰਚਿਆ, ਐਂਟੀਸੈਪਟਿਕ ਹੋਣ ਕਰਕੇ ਫਟਕੜੀ ਉਹਨੂੰ ਵੀ ਰਿਪੇਅਰ ਕਰ ਦੂਗੀ। ਤੇ ਤੁਹਾਡਾ jhona ਚਾਰ ਪੰਜ ਦਿਨਾਂ ਦੇ ਵਿੱਚ ਵਿੱਚ ਫਟਕੜੀ ਵਾਲਾ ਪਾਣੀ ਲੱਗਣ ਤੋਂ ਚਾਰ ਪੰਜ ਦਿਨਾਂ ਦੇ ਅੰਦਰ ਅੰਦਰ ਜਿਹੜਾ ਹੈਗਾ ਮੁੜ ਜਿਹੜਾ ਹੈਗਾ ਬਹਾਲ ਹੋਣਾ ਸ਼ੁਰੂ ਹੋ ਜਾਏਗਾ, ਫੁਟਾਰਾ ਚੱਕ ਲਏਗਾ ਤੇ ਉਹਦਾ ਜਿਹੜਾ ਸਾਰਾ ਕੁਝ ਸਹੀ ਹੋ ਜਾਏਗਾ, ਆਮ ਵਾਂਗ ਹੋ ਜਾਏਗਾ, ਪੂਰੀ ਗਰੋਥ ਝੋਨੇ ਦੀ ਸ਼ੁਰੂ ਹੋ ਚੁੱਕੀ। ਹੁਣ ਸਵਾਲ ਇਹ ਹੈ ਕਿ ਇਹ ਮਸਲਾ ਤੁਹਾਡੀ ਜ਼ਮੀਨ 'ਚ ਖੜਾ ਕਿਉਂ ਹੋਇਆ? ਇਸ ਮਸਲੇ ਦੀ ਜੜ੍ਹ ਤੱਕ ਪਹੁੰਚਣਾ ਜ਼ਰੂਰੀ ਹੈ। ਦੋਸਤੋ, ਜਦੋਂ ਵਾਹਣ ਲਗਾਤਾਰ ਗਿੱਲੇ ਰਹਿੰਦੇ ਆ, ਖੇਤਾਂ ਦੇ ਵਿੱਚ ਲਗਾਤਾਰ ਤੇ ਜ਼ਿਆਦਾ ਪਾਣੀ ਖੜਾ ਰਹਿੰਦਾ, ਤਾਂ ਜ਼ਮੀਨ ਦੇ ਵਿੱਚ ਫੰਗਸ ਡਿਵੈਲਪ ਹੋ ਜਾਂਦੀ ਆ, ਹਾਨੀਕਾਰਕ ਫੰਗਸ ਜਿਵੇਂ ਫਾਈਟੋਪੈਥੋਰਾ, ਫਿਊਜ਼ੇਰੀਅਮ ਆਦਿ। ਇਹ ਜਿਹੜੀ ਫੰਗਸ ਹੈ, ਇਹ ਝੋਨੇ ਦੀਆਂ ਜੜ੍ਹਾਂ ਤੇ ਅਟੈਕ ਕਰਦੀ ਹੈ, ਉਹਦੇ ਤੇ ਘਰ ਬਣਾ ਲੈਂਦੀ ਹੈ ਤੇ ਜੜ੍ਹਾਂ ਨੂੰ ਖਾਣਾ ਸ਼ੁਰੂ ਕਰ ਦਿੰਦੀ ਹੈ। ਨਤੀਜੇ ਵਜੋਂ ਜੜ੍ਹਾਂ ਗਲਣੀਆਂ ਸ਼ੁਰੂ ਹੋ ਜਾਂਦੀਆਂ ਤੇ ਪੌਦਾ ਜਿਹੜਾ ਹੈਗਾ ਜ਼ਮੀਨ ਦੇ ਵਿੱਚੋਂ ਖੁਰਾਕ ਲੈਣੀ ਬੰਦ ਕਰ ਦਿੰਦਾ, ਜ਼ਮੀਨ ਚੋਂ ਉਹਨੂੰ ਖੁਰਾਕ ਮਿਲਣੀ ਬੰਦ ਹੋ ਜਾਂਦੀ ਹੈ। ਸੋ ਇਹ ਮਸਲਾ ਖੜਾ ਹੋਇਆ ਜ਼ਮੀਨ ਦੇ ਵਿੱਚ ਲਗਾਤਾਰ ਤੇ ਜ਼ਿਆਦਾ ਪਾਣੀ ਖੜਾ ਰੱਖਣ ਕਰਕੇ। ਹੁਣ ਜਿਹੜੀਆਂ ਜ਼ਮੀਨਾਂ ਜ਼ਿਆਦਾ ਗਿੱਲੀਆਂ ਰਹਿੰਦੀਆਂ, ਉਹਨਾਂ ਜ਼ਮੀਨਾਂ ਦੇ ਵਿੱਚ ਫੰਗਸ ਦਾ ਅਟੈਕ ਜ਼ਿਆਦਾ ਹੁੰਦਾ ਫਸਲ ਦੀਆਂ ਜੜ੍ਹਾਂ ਤੇ। ਤੋ ਇਹ ਤੋਂ ਇਹ ਤੋਂ ਛੁਟਕਾਰੇ ਦਾ ਜਿਹੜਾ ਪਰਮਾਨੈਂਟ ਹੱਲ ਆ ਉਹ ਕੀ ਆ? ਉਹ ਇਹ ਆ ਕਿ ਜ਼ਮੀਨਾਂ ਨੂੰ ਪੂਰਾ ਸੁਕਾ ਸੁਕਾ ਕੇ ਪਾਣੀ ਲਾਓ, ਜ਼ਮੀਨਾਂ ਨੂੰ ਜ਼ਿਆਦਾ ਗਿੱਲਾ ਨਾ ਰੱਖੋ ਤੇ ਫਸਲ ਨੂੰ ਪੂਰਾ ਸੁਕਾ ਸੁਕਾ ਕੇ ਪਾਣੀ ਲਾਓ। ਪਹਿਲੇ ਪੰਦਰਾਂ ਅਠਾਰਾਂ ਦਿਨ ਪਾਣੀ ਬੇਸ਼ੱਕ ਖੜਾ ਰੱਖ ਲਓ, ਪਰ ਉਦੋਂ ਬਾਅਦ ਮਿੱਟੀ ਚਿੱਟੀ ਕਰ ਕਰਕੇ ਪਾਣੀ ਲਾਉਣ ਦਾ ਪ੍ਰੋਗਰਾਮ ਬਣਾ ਲਓ। ਉਹਦੇ ਕਰਕੇ ਜਿਹੜਾ ਹੈਗਾ ਜੜ੍ਹਾਂ ਦੇ ਵਿੱਚ ਫੰਗਸ ਡਿਵੈਲਪ ਹੋਣ ਦਾ ਖਤਰਾ ਨਾ ਦੇ ਬਰਾਬਰ ਰਹਿ ਜਾਂਦਾ। ਤੇ ਜੇ ਇਹ ਹੋ ਚੁੱਕਿਆ ਤਾਂ ਐਮਰਜੈਂਸੀ ਇਹਦੀ ਰੋਕਥਾਮ ਲਈ ਤੁਸੀਂ ਤੁਸੀਂ ਚਿੱਟੀ ਫਟਕੜੀ ਇੱਕ ਕਿਲੋ ਪ੍ਰਤੀ ਏਕੜ, ਜਿਵੇਂ ਮੈਂ ਦੱਸਿਆ ਉਵੇਂ ਨੱਕੇ ਤੇ ਰੱਖ ਕੇ ਜੜ੍ਹਾਂ ਦੀ ਫੰਗਸ ਤੋਂ ਛੁਟਕਾਰਾ ਪਾ ਸਕਦੇ ਹੋ। ਜੇਕਰ ਪਾਣੀ ਲਾਉਣ ਦੀ ਜਿਹੜੀ ਪੋਜੀਸ਼ਨ ਨਹੀਂ ਹੈਗੀ, ਪਾਣੀ ਆਲਰੇਡੀ ਜ਼ਿਆਦਾ ਖੜਾ ਮੀਂਹਾਂ ਵਗੈਰਾ ਕਰਕੇ, ਤਾਂ ਫਿਰ ਤੁਸੀਂ ਕੀ ਕਰਨਾ ਕਿ ਡੇਢ ਕਿਲੋ ਚਿੱਟੀ ਫਟਕੜੀ ਪੀਸ ਕੇ ਉਹਨੂੰ ਜਿਹੜਾ ਹੈਗਾ ਪੰਦਰਾਂ ਕੁ ਕਿਲੋ ਸਲਾਬੀ ਜੀ ਮਿੱਟੀ ਮਿੱਟੀ ਦੇ ਵਿੱਚ ਰਲਾ ਕੇ ਤੁਸੀਂ ਖੇਤ ਦੇ ਵਿੱਚ ਖੜ੍ਹੇ ਪਾਣੀ 'ਚ ਇੱਕ ਸਾਰ ਛੱਟਾ ਦੇ ਦੇਣਾ। ਫਟਕੜੀ ਜਿਹੜੀ ਹੈਗੀ ਆਪਣੇ anti anti fungal, antibiotic, antiseptic ਤੇ ਐਂਟੀਵਾਇਰਲ ਗੁਣਾਂ ਕਰਕੇ ਤੁਹਾਡੇ ਝੋਨੇ ਦੀਆਂ ਜੜ੍ਹਾਂ ਨੂੰ ਸਾਫ਼ ਕਰ ਦੇਗੀ, ਰੋਗ ਮੁਕਤ ਕਰ ਦੇਗੀ, ਉੱਲੀ ਮੁਕਤ ਕਰ ਦੇਗੀ ਤੇ ਉਹਨਾਂ ਦਾ ਪ੍ਰੋਪਰ ਇਲਾਜ ਕਰ ਦੇਗੀ ਤੇ ਤੁਹਾਡੀ ਫਸਲ ਜਿਹੜੀ ਹੈਗੀ ਆ ਮੁੜ ਬਹਾਲ ਹੋਣੀ ਸ਼ੁਰੂ ਹੋ ਜਾਏਗੀ ਤੇ ਦੇਖਦੇ ਹੀ ਦੇਖਦੇ ਉਹਦਾ ਰੰਗ ਵੰਨ, ਕੱਦ ਕਾਠ, ਫੁਟਾਰਾ ਤੁਹਾਨੂੰ ਜਿਹੜਾ ਹੈਗਾ ਮਨ ਭਾਉਣ ਲੱਗ ਜਾਵੇਗਾ। ਸੋ ਇਹ ਜਿਹੜਾ ਪੁਆਇੰਟ ਆ, ਇੱਕ ਤਾਂ ਇਹ ਲਾਜ਼ਮੀ ਸੀਗਾ, ਐਮਰਜੈਂਸੀ ਤੁਸੀਂ ਇਹ ਕੰਮ ਕਰ ਸਕਦੇ ਹੋ ਤੇ ਉਸ ਤੋਂ ਬਾਅਦ ਜ਼ਰੂਰੀ ਹੋ ਜਾਂਦਾ ਕਿ ਤੁਸੀਂ ਫਸਲ ਨੂੰ ਪਾਣੀ ਸੁਕਾ ਸੁਕਾ ਕੇ ਲਾਉਣਾ ਸ਼ੁਰੂ ਕਰੋ। ਤੇ ਇਹ ਕੰਮ ਕਰਨ ਤੋਂ ਪੰਜਾਂ ਦਿਨਾਂ ਬਾਅਦ ਜੇ ਤੁਹਾਨੂੰ ਲੋੜ ਲੱਗੇ ਤਾਂ ਪ੍ਰਤੀ ਏਕੜ ਇੱਕ ਕਿਲੋ ਟ੍ਰਾਈਕੋਡਰਮਾ ਤੇ ਜੜ੍ਹਾਂ ਦੀ ਬਿਹਤਰ ਗਰੋਥ ਵਾਸਤੇ ਸੌ ਗ੍ਰਾਮ ਵੈਮ ਐਚ ਡੀ, ਇਹ ਜਿਹੜਾ ਹੈਗਾ ਪੰਦਰਾਂ ਵੀਹ ਕਿਲੋ ਸਲਾਬੀ ਜੀ ਮਿੱਟੀ ਦੇ ਵਿੱਚ ਮਿਲਾ ਕੇ ਤਾਜ਼ੇ ਭਰੇ ਹੋਏ ਪਾਣੀ ਦੇ ਵਿੱਚ ਇਹਦਾ ਫਸਲ ਦੇ ਉੱਪਰ ਇੱਕ ਸਾਰ ਛੱਟਾ ਮਾਰ ਦੇਣਾ ਤੇ ਉਸ ਤੋਂ ਬਾਅਦ ਪਾਣੀ ਫਿਰ ਸੁਕਾ ਸੁਕਾ ਕੇ ਲਾਉਣਾ ਸ਼ੁਰੂ ਕਰ ਦੇਣਾ, ਜਾਣੀ ਕਿ ਮਿੱਟੀ ਜਦੋਂ ਚਿੱਟੀ ਹੋ ਜੇ ਉਦੋਂ ਪਾਣੀ ਲਾਓ। ਤਾਂ ਇੱਦਾਂ ਜੇ ਕਰੋਗੇ ਤਾਂ ਤੁਹਾਡੇ ਜਿਹੜੀ ਝੋਨੇ ਦੀ ਫਸਲ ਆ ਉਹਨੂੰ ਫੰਗਸ ਦੇ ਅਟੈਕ ਤੋਂ ਵੀ ਮੁਕਤੀ ਮਿਲੂਗੀ ਤੇ ਮਾਈਕੋਰਾਈਜ਼ਾ ਜਿਹੜਾ ਹੈਗਾ ਵੈਮ ਐਚ ਡੀ, ਉਹ ਜਿਹੜਾ ਹੈਗਾ ਤੁਹਾਡੇ ਝੋਨੇ ਦੀਆਂ ਜੜ੍ਹਾਂ ਦੀ ਗਰੋਥ ਕਰਾਊਗਾ ਤੇ ਜਿਹੜਾ ਟ੍ਰਾਈਕੋਡਰਮਾ ਮੈਂ ਤੁਹਾਨੂੰ ਦੱਸਿਆ ਇੱਕ ਕਿਲੋ, ਉਹ ਫਰਦਰ ਉਹਦੇ ਵਿੱਚ ਬੈਨੀਫੀਸ਼ੀਅਲ ਫੰਗਸ ਆ, ਉਹ ਤੁਹਾਡੇ ਝੋਨੇ ਦੀਆਂ ਜੜ੍ਹਾਂ ਦੇ ਉੱਤੇ ਆਪਣਾ ਘਰ ਬਣਾ ਲੇਗੀ ਤੇ ਹਾਨੀਕਾਰਕ ਫੰਗਸ ਨੂੰ ਜੜ੍ਹਾਂ ਦੇ ਨੇੜੇ ਵੀ ਨਹੀਂ ਫਟਕਣ ਦੇਵੇਗੀ। ਸੋ ਇਹ ਜਿਹੜਾ ਦੋ ਬਜ਼ਾਰੂ ਸਮਾਨ ਮੈਂ ਤੁਹਾਨੂੰ ਦੱਸਿਆ, ਇੱਕ ਕਿਲੋ ਤੇ ਸੌ ਗ੍ਰਾਮ, ਇਹਨੂੰ ਤੁਸੀਂ ਮਲਟੀਪਲਾਈ ਕਰਕੇ ਵੀ ਆਪਣੀ ਫਸਲ ਨੂੰ ਦੇ ਸਕਦੇ ਹੋ। ਮਲਟੀਪਲਾਈ ਕਰਕੇ ਇੱਕ ਕਿਲੋ ਜਿਹੜਾ ਦਵਾਈ ਹੈਗੀ ਆ ਉਹ ਦਸ ਕਿੱਲਿਆਂ 'ਚ ਪੈ ਜੂਗੀ, ਸੌ ਗ੍ਰਾਮ ਦਵਾਈ ਵੀ ਦਸ ਕਿੱਲਿਆਂ 'ਚ ਪੈ ਜੂਗੀ ਤੇ ਜੇ ਤੁਸੀਂ ਸਿੱਧੀ ਪਾਉਂਗੇ ਤਾਂ ਉਹ ਇੱਕ ਕਿੱਲੇ 'ਚ ਪਊਗੀ। ਇੱਕ ਕਿੱਲੇ 'ਚ ਪਊਗੀ ਤਾਂ ਮੋਟੇ ਤੌਰ ਤੇ ਸੱਤ ਸੌ ਰੁਪਏ ਦੀ, ਤੇ ਇਹੀ ਸੱਤ ਸੌ ਦੀ ਦਵਾਈ ਜੇ ਤੁਸੀਂ ਮਲਟੀਪਲਾਈ ਕਰ ਲੈਂਦੇ ਹੋ ਹਜ਼ਾਰ ਲੀਟਰ ਪਾਣੀ ਦੇ ਵਿੱਚ, ਤਾਂ ਇਹ ਦਵਾਈ ਜਿਹੜੀ ਹੈਗੀ ਆ ਸੱਤ ਤੇ ਪੰਜ ਬਾਰਾਂ, ਬਾਰਾਂ ਸੌ ਰੁਪਏ ਦੇ ਖਰਚੇ ਨਾਲ ਦਸ ਕਿੱਲਿਆਂ 'ਚ ਪੈ ਜੂਗੀ, ਜਾਣੀ ਕਿ ਇੱਕ ਸੌ ਵੀਹ ਰੁਪਏ ਕਿੱਲਾ ਜਿਹੜਾ ਹੈਗਾ ਤੁਹਾਨੂੰ ਪਏਗਾ, ਉਂਝ ਇਹ ਸੱਤ ਸੌ ਰੁਪਏ ਕਿੱਲਾ ਪਊਗੀ। ਸੋ ਇਹ ਦਵਾਈਆਂ ਨੂੰ ਮਲਟੀਪਲਾਈ ਕਰਕੇ ਕਿਵੇਂ ਆਪਾਂ ਆਪਣੀ ਫਸਲ 'ਚ ਦੇ ਸਕਦੇ ਹਾਂ, ਇਸ ਸੰਬੰਧ 'ਚ ਸਾਰੀ ਜਾਣਕਾਰੀ ਆਪਾਂ ਅਗਲੀ ਵੀਡੀਓ 'ਚ ਸਾਂਝੀ ਕਰਾਂਗੇ। ਇਹ ਜਾਣਕਾਰੀ ਤੁਹਾਨੂੰ ਕੰਮ ਦੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਆਪਣੇ ਵਿਚਾਰ ਅਤੇ ਆਪਣੀ ਫੀਡਬੈਕ ਕਮੈਂਟਾਂ ਦੇ ਵਿੱਚ ਜ਼ਰੂਰ ਸਾਡੇ ਨਾਲ ਸਾਂਝੀ ਕਰਿਓ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ, ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਅਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।